ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਅੱਜ ਗਰਮਾ ਗਰਮ ਆਲੂ ਦੇ ਪਰੌਂਠੇ ਨਾਲ, ਭੂਆ ਜੀ ਦੇ ਹੱਥ ਦੇ ਆਲੂ ਦੇ ਪਰੌਂਠੇ। ਭੂਆ ਜੀ ਕਹਿੰਦੇ ਸਵੇਰੇ ਬ੍ਰੇਕਫਾਸਟ ਵਿੱਚ ਕੀ ਖਾਵਾਂਗੇ? ਮੈਂ ਕਿਹਾ ਆਲੂ ਵਾਲੇ ਪਰੌਂਠੇ ਖਾਵਾਂਗੇ, ਹੈ ਨਾ, ਜੋ ਘਰੇ ਬਹੁਤ ਘੱਟ ਬਣਦੇ ਨੇ ਅਤੇ ਦੂਸਰੇ ਦੇ ਹੱਥ ਦੇ ਦੂਸਰੀ ਜਗ੍ਹਾ ਆ ਕੇ ਸਵਾਦ ਵੀ ਬਹੁਤ ਲੱਗਦੇ ਨੇ। ਵੈਸੇ ਭੂਆ ਜੀ ਖਾਣਾ ਖੂਣਾ ਤਾਂ ਬਹੁਤ ਜ਼ਿਆਦਾ ਟੇਸਟੀ ਬਣਾਉਂਦੇ ਨੇ, ਹੈ ਨਾ। ਆਲੂ ਵਾਲੇ ਪਰੌਂਠੇ ਬਹੁਤ ਟੇਸਟੀ ਸੀ, ਬਹੁਤ ਹੀ ਟੇਸਟੀ। ਖਾਣਾ ਸਾਰੇ ਟੇਸਟੀ ਹੁੰਦਾ ਭੂਆ ਜੀ ਦਾ। ਦੂਜੀ ਜਗ੍ਹਾ ਆ ਕੇ ਪਤਾ ਨਹੀਂ ਕੀ ਸਵਾਦ ਲੱਗਦਾ, ਇੰਨਾ ਜ਼ਿਆਦਾ ਸਵਾਦ ਲੱਗਦਾ ਨਾ ਖਾਣਾ, ਆਪਦੇ ਘਰੇ ਨੂੰ ਨਾ ਸਵਾਦ ਲੱਗਦਾ, ਨਾ ਸਵਾਦ ਆਉਂਦਾ ਖਾਣ ਦਾ। ਪਤਾ ਨਹੀਂ ਮੈਨੂੰ ਤਾਂ ਆਪਦੇ ਹੱਥ ਨਾਲ ਬਣਾ ਕੇ ਬਿਲਕੁਲ ਹੀ ਨਹੀਂ ਮਜ਼ਾ ਆਉਂਦਾ ਖਾਣ ਦਾ। ਦੂਜਾ ਕੋਈ ਬਣਾ ਕੇ ਦੇਵੇ ਨਾ ਫਿਰ ਬੜਾ ਅੱਛਾ ਲੱਗਦਾ। ਅਤੇ ਭੂਆ ਜੀ ਬਣਾ ਰਹੇ ਸੀ ਪਰੌਂਠੇ ਅਤੇ ਅਸੀਂ ਕਰਦੇ ਹਾਂ ਸ਼ੁਰੂ ਬ੍ਰੇਕਫਾਸਟ। ਮੈਂ ਕਰ ਰਹੀ ਸੀ ਸਰਵ। ਦਵਿੰਦਰ ਨੇ, ਫੁੱਫੜ ਜੀ ਨੇ ਖਾ ਲਿਆ, ਪਹਿਲਾਂ ਮੈਂ ਸਰਵ ਕਰ ਰਹੀ ਸੀ, ਮੈਂ ਕਿਹਾ ਚਲੋ ਹੁਣ ਮੈਂ ਖਾ ਲਾਂ। ਬਹੁਤ ਸਵਾਦ ਪਰੌਂਠੇ ਲੱਗੇ।
ਕਿੰਨੇ ਖਾ ਗਏ?
ਡੇਢ ਡੇਢ ਖਾਧਾ।
ਦੇ ਮੈਂ ਦੋ ਖਾ ਗਿਆ।
ਖਾਣ ਤਾਂ ਮੈਂ ਇੱਕ ਹੋਰ ਵੀ ਖਾ ਜਾ, ਪਰ ਫਿਰ ਦੁਪਹਿਰੇ ਲੰਚ ਵੀ ਕਰਨਾ, ਬੈਠੇ ਵੀ ਰਹਿਣਾ ਹਨਾ।
ਠੀਕ ਹੈ।
ਬਹੁਤ ਸਵਾਦ ਲੱਗੇ ਪਰੌਂਠੇ, ਮੱਖਣ ਵੀ, ਚਟਨੀ ਵੀ।
ਉਹ ਮੱਖਣ ਸਾਰਾ ਹੀ ਖਾ ਗਏ।
ਮੱਖਣ ਮੈਂ ਸਾਰਾ ਖਾ ਗਈ। ਬਹੁਤ ਸਵਾਦ ਲੱਗੇ ਪਰੌਂਠੇ।
ਹੋਰ ਖਾਣਾ?
ਨਹੀਂ, ਦੂਜੀ ਦੂਜੀ ਜਗ੍ਹਾ ਤੇ ਖਾਣਾ ਨਾ ਬਹੁਤ ਸਵਾਦ ਲੱਗਦਾ ਗਾ।
ਹੂੰ।
ਬਹੁਤ ਸਵਾਦ ਆ ਪਰੌਂਠੇ। ਉਹ ਜੀ ਤਾਂ ਵੈਸੇ ਵੀ ਖਾਣਾ ਬਹੁਤ ਸਵਾਦ ਬਣਾਉਂਦੇ ਨੇ।
ਹੂੰ।
ਟਾਈਮ ਹੋ ਗਿਆ ਗਿਆਰਾਂ ਵਜੇ ਦਾ, ਗਿਆਰਾਂ ਹੀ ਵੱਜ ਕੇ ਦੇਖ ਲਾ, ਮੈਂ ਦੇਖਿਆ ਵੀ ਨਹੀਂ ਹੈਗਾ ਟਾਈਮ ਕਿੰਨਾ ਹੋ ਗਿਆ। ਹਾਂਜੀ, ਗਿਆਰਾਂ ਵੱਜ ਕੇ ਪੰਜ ਮਿੰਟ ਹੋ ਗਏ ਅਤੇ ਬ੍ਰੇਕਫਾਸਟ ਹੋ ਗਿਆ। ਲੇਟ ਹੀ ਖਾਧਾ ਹੈ ਨਾ, ਜਿਵੇਂ ਲੇਟ ਉੱਠੇ ਸਵੇਰੇ, ਲੇਟ ਹੀ ਫਿਰ ਕਿਤੇ ਆਉਂਦੇ ਜਾਂਦੇ ਲੇਟ ਹੋ ਜਾਈਦਾ। ਆਲੂ ਵਾਲੇ ਪਰੌਂਠੇ ਬਣਾਏ ਸੀ ਭੂਆ ਜੀ ਨੇ, ਬਹੁਤ ਬਹੁਤ ਜ਼ਿਆਦਾ ਮੈਨੂੰ ਟੇਸਟੀ ਲੱਗਿਆ ਆਲੂ ਵਾਲੇ ਪਰੌਂਠੇ, ਬਹੁਤ ਜ਼ਿਆਦਾ ਸਵਾਦ। ਭੂਆ ਜੀ ਵੈਸੇ ਵੀ ਖਾਣਾ ਨਾ ਸਾਰਾ ਹੀ ਬਹੁਤ ਜ਼ਿਆਦਾ ਟੇਸਟੀ ਬਣਾਉਂਦੇ ਨੇ। ਅਤੇ ਹੁਣ ਨਹਾਉਂਦੇ ਹਾਂ, ਨਹਾ ਨੂਹ ਕੇ ਫਿਰ ਪੀਂਦੇ ਹਾਂ ਚਾਹ। ਫਿਰ ਅੱਜ ਰਹਿਣਾ ਜਾਣਾ ਪਤਾ ਨਹੀਂ, ਸਾਡਾ ਸ਼ਿਓਰ ਨਹੀਂ ਹੈਗਾ, ਦਵਿੰਦਰ 'ਤੇ ਡਿਪੈਂਡ ਕਰਦਾ। ਉਹ ਇਰਾਦਾ ਸਾਡਾ ਰਹਿਣ ਦਾ, ਪਰ ਜੇ ਕੋਈ ਕੰਮ ਹੋ ਗਿਆ, ਕਿਸੇ ਬੰਦੇ ਦਾ ਕੋਈ ਫੋਨ ਆ ਗਿਆ ਹੈ ਨਾ ਕੋਈ, ਫੇਰ ਜਾਣਾ ਪੈ ਸਕਦਾ। ਅਤੇ ਇੱਕ ਨਾਲੇ ਫਿਫਟੀ ਫਿਫਟੀ ਆ ਦੋਨੇ ਪਾਸੇ ਵੀ ਜਾਣਾ ਰਹਿਣਾ ਕੋਈ ਸ਼ਿਓਰ ਨਹੀਂ ਹੈਗਾ। ਅਤੇ ਦਵਿੰਦਰ ਹਾਲੇ ਨਹਾ ਰਹੇ ਨੇ, ਮੈਂ ਫਿਰ ਨਹਾਉਣਾ, ਨਹਾ ਕੇ ਹੁੰਦੇ ਹਾਂ ਰੈਡੀ। ਜਾਣ ਦਾ ਹਾਲੇ ਪੱਕਾ ਨਹੀਂ ਪਤਾ। ਫਿਰ ਪਹਿਲਾਂ ਪੀਂਦੇ ਹਾਂ ਚਾਹ, ਚਾਹ ਪੀ ਕੇ ਥੋੜ੍ਹਾ ਜਿਹਾ ਉਹ ਆਊਗਾ, ਸਕੂਨ ਜਿਹਾ ਮਿਲਦਾ ਚਾਹ ਪੀ ਕੇ। ਚਾਹ ਪੀਏ। ਭੂਆ ਜੀ ਵੀ ਚਾਹ ਦੇ ਬੜੇ ਸ਼ੌਕੀਨ ਨੇ, ਫੁੱਫੜ ਜੀ ਵੀ ਬਹੁਤ ਸ਼ੌਕੀਨ ਨੇ। ਕਹਿੰਦੇ ਚਾਹ ਪੀ ਲਿਆ, ਅਸੀਂ ਕਿਹਾ ਚਲ ਨਹਾ ਧੋ ਲਈਏ ਪਹਿਲਾਂ, ਨਹਾ ਕੇ ਫਿਰ ਬਹਿ ਕੇ ਚਾਹ ਪੀਵਾਂਗੇ। ਗਰਮੀ ਬਹੁਤ ਜ਼ਿਆਦਾ, ਗਰਮੀ ਨੇ ਬੱਸ ਕਰਾਈ ਪਈ ਆ। ਕਈ ਵਾਰ ਕਿਤੇ ਆਉਂਦੇ ਆ ਨਾ ਕਿਸੇ ਭੈਣ ਭਾਈ ਕੋਲ, ਫਿਰ ਆਪ ਨੂੰ ਐਂ ਜਿਹਾ ਫੀਲ ਹੁੰਦਾ ਵੀ ਗਰਮੀ 'ਚ ਅਗਲੇ ਨੂੰ ਪਰੇਸ਼ਾਨ ਕਰ ਰਹੇ ਆਂਗੇ, ਹੈ ਨਾ। ਮੈਨੂੰ ਬਹੁਤ ਫੀਲ ਹੁੰਦਾ ਵੀ ਇਹਨਾਂ ਨੂੰ ਤੰਗ ਕਰਦੇ ਗਰਮੀ 'ਚ ਆ ਕੇ। ਪਰ ਚਲੋ ਫਿਰ ਦਵਿੰਦਰ ਕਹਿੰਦੇ ਆਉਣਾ ਜਾਣਾ ਤਾਂ ਹੈਗਾ ਹੀ ਆ, ਹੁਣ ਰਿਸ਼ਤੇਦਾਰੀਆਂ ਬਣੀਆਂ ਨੇਗੀਆਂ। ਅਤੇ ਮੈਨੂੰ ਐਂ ਉਹ ਮੈਂ ਨਾਲ ਕੰਮ ਹਰ ਇੱਕ ਜਗ੍ਹਾ ਕਿਤੇ ਜਾਵਾਂ, ਮੈਂ ਨਾਲ ਕੰਮ ਜ਼ਰੂਰ ਕਰਾਉਣੀ, ਆਏਂ ਨਹੀਂ ਹੈਗਾ ਮੈਂ ਬੈਠੀ ਰਹਿੰਦੀ ਹਾਂ। ਮੇਰੇ ਤੋਂ ਵਿਹਲੇ ਬੈਠੇ ਨਹੀਂ ਹੁੰਦਾ। ਮੈਨੂੰ ਤਾਂ ਹੁੰਦਾ ਕੋਈ ਕੰਮ ਹੋਵੇ, ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰੀ ਜਾਂਦੇ ਹਾਂ, ਨਾਲ ਨਾਲ ਕੰਮ ਹੋਈ ਜਾਂਦਾ, ਅਗਲੇ ਨੂੰ ਵੀ ਥੋੜ੍ਹਾ ਈਜ਼ੀ ਹੋ ਜਾਂਦਾ, ਆਪਾਂ ਅਗਲੇ ਦੇ ਕੰਮ 'ਚ ਹੱਥ ਵਟਾ ਦਿੰਦੇ ਹਾਂ। ਅਤੇ ਹੁਣ ਚਲੋ ਜੀ ਨਹਾਉਂਦੇ ਹਾਂ, ਕਰਦੇ ਹਾਂ ਫਿਰ ਰੈਸਟ। ਅੱਜ ਤਾਂ ਸਾਰਾ ਦਿਨ ਫਰੀ ਖਾਣ 'ਤੇ ਹੀ ਆ, ਘਰੇ ਆ ਕੇ ਪਤਾ ਲੱਗੂ ਕਿੰਨਾ ਵੇਟ ਵਧਿਆ ਹੈਗਾ। ਕੰਮ ਕੁਛ ਹੈ ਨਹੀਂ, ਵਿਹਲੇ ਬੈਠ ਕੇ ਖਾਣਾ ਹੀ ਆਪਾਂ ਤਾਂ।
ਤੇ ਹੁਣ ਤੁਹਾਨੂੰ ਭੂਆ ਜੀ ਦੇ ਘਰ ਦਾ ਦਿੰਦੇ ਹੋਮ ਟੂਰ। ਪੁਰਾਣੇ ਘਰ ਦਾ ਹੋਮ ਟੂਰ ਦਿੱਤਾ, ਅੱਜ ਮੈਂ ਤੁਹਾਨੂੰ ਨਵੇਂ ਘਰ ਦਾ ਹੋਮ ਟੂਰ ਦਿੰਦੀ ਹਾਂ। ਉਹ ਐਂਡ 'ਤੇ ਨਾ ਭੂਆ ਜੀ ਦਾ ਕੋਰਨਰ 'ਤੇ ਵਿਹੜਾ ਆ ਗਿਆ, ਵੱਡਾ ਵਿਹੜਾ ਖੁੱਲ੍ਹਾ ਉੱਧਰ ਹੈਗਾ। ਅਤੇ ਫਰੰਟ 'ਤੇ ਜਗ੍ਹਾ ਘੱਟ ਛੱਡੀ ਹੋਈ ਆ, ਪਲਾਂਟਸ ਰੱਖੇ ਹੋਏ ਨੇਗੇ। ਇਹ ਆ ਗਈ ਐਂਟਰੈਂਸ। ਐਂਟਰੈਂਸ ਕੋਲ ਵੀ ਪਲਾਂਟਸ ਪਏ ਨੇ, ਮੈਨੂੰ ਬੜਾ ਸੋਹਣਾ ਲੱਗ ਰਿਹਾ ਸੀ ਪਲਾਂਟਸ ਨੂੰ ਦੇਖ ਦੇਖ ਕੇ, ਬਹੁਤ ਅੱਛਾ ਲੱਗ ਰਿਹਾ ਸੀਗਾ। ਸਾਰੀ ਥੀਮ ਇਹਨਾਂ ਨੇ ਘਰ ਦੀ ਵਾਈਟ ਰੱਖੀ ਹੋਈ ਹੈ, ਵਾਈਟ, ਐਵਰੀਥਿੰਗ ਵਾਈਟ ਮਿਲੂਗਾ ਤੁਹਾਨੂੰ। ਔਰ ਅੰਦਰ ਐਂਟਰ ਕਰਦੇ ਹੀ ਲੈਫਟ ਸਾਈਡ ਆ ਗਿਆ ਡਰਾਇੰਗ ਰੂਮ, ਪੂਰਾ ਵਧੀਆ ਸਪੇਸ਼ੀਅਸ, ਖੁੱਲ੍ਹਾ ਡੁੱਲਾ, ਬਹੁਤ ਅੱਛਾ। ਸਾਰੀ ਤੁਹਾਨੂੰ ਫਰਨੀਚਰ ਦੀ ਥੀਮ ਸਾਰੀ ਵਾਈਟ ਹੀ ਮਿਲੇਗੀ। ਅਤੇ ਮੈਨੂੰ ਲੱਗਦਾ ਸਿਰਫ ਘਰ ਵਿੱਚ ਡਰਾਇੰਗ ਰੂਮ ਵਾਲੇ ਸੋਫਾ ਹੀ ਗ੍ਰੇ ਕਲਰ ਦੇ ਸੀ, ਬਾਕੀ ਐਵਰੀਥਿੰਗ ਤੁਹਾਨੂੰ ਵਾਈਟ ਹੀ ਦਿਖੂਗਾ ਇੱਥੇ। ਇੱਧਰ ਆ ਗਿਆ ਡਾਈਨਿੰਗ ਹਾਲ ਕਿਚਨ ਦੇ ਨਾਲ। ਇੱਧਰ ਆ ਗਈ ਭੂਆ ਜੀ ਦੀ ਕਿਚਨ। ਕਿਚਨ 'ਚ ਉਹਨਾਂ ਦੇ ਹੈਲਪਰ ਕਰਾ ਰਹੀ ਸੀ ਕੰਮ, ਭੂਆ ਜੀ ਵੀ ਦੁਪਹਿਰ ਦਾ ਲੰਚ ਬਣਾਉਣ ਲੱਗੇ ਹੋਏ ਸੀਗੇ। ਅਤੇ ਕਿਚਨ ਦੇ ਨਾਲ ਹੈਗਾ ਇੱਕ ਬੈੱਡਰੂਮ। ਬੈੱਡਰੂਮ ਵੀ ਬਹੁਤ ਵਧੀਆ ਖੁੱਲ੍ਹੇ ਨੇ, ਬਹੁਤ ਸਪੇਸ਼ੀਅਸ ਨੇ। ਤੁਸੀਂ ਚਾਹੇ ਨਾਲ ਸਾਈਡ 'ਤੇ ਤੁਸੀਂ ਟੇਬਲ ਚੇਅਰਸ ਰੱਖ ਲਓ, ਹੈ ਨਾ, ਚਾਹ ਕੌਫੀ ਪੀਣ ਲਈ ਬੈਠਣਾ ਤੁਸੀਂ ਚੇਅਰਸ 'ਤੇ ਬੈਠ ਸਕਦੇ ਹੋ। ਪੂਰੇ ਵਧੀਆ ਖੁੱਲ੍ਹੇ ਰੂਮ ਨੇ। ਔਰ ਨਾਲ ਹੀ ਅਟੈਚਡ ਆ ਗਿਆ ਇਹਦੇ ਵਾਸ਼ਰੂਮਸ ਅਟੈਚ ਨੇ। ਪਹਿਲਾਂ ਤਾਂ ਆਊਗਾ ਇਹ ਵਾਰਡਰੋਬ ਏਰੀਆ ਆ ਗਿਆ, ਯਾਨੀ ਕਿ ਇੱਧਰ ਅੰਦਰ ਅਲਮਾਰੀਆਂ ਆ ਗਈਆਂ, ਕਬਰਡਸ ਆ ਗਈਆਂ। ਔਰ ਫਿਰ ਉਸ ਤੋਂ ਅੱਗੇ ਨਾਲ ਹੀ ਅਟੈਚਡ ਹੈਗਾ washroom. Washroom, dressing room, bath area ਸਾਰਾ ਕੁਛ ਇੱਧਰ ਆ ਗਿਆ। ਸਭ ਕੁਛ ਤੁਹਾਨੂੰ ਵਾਈਟ ਮਿਲੂ, ਫਰਨੀਚਰ ਤੁਹਾਨੂੰ ਐਵਰੀਥਿੰਗ ਵਾਈਟ ਮਿਲੂਗਾ, ਵਾਈਟ ਐਂਡ ਗ੍ਰੇ ਕਲਰ ਦਾ ਬਸ। ਜਿਵੇਂ ਬਾਥਰੂਮ 'ਚ ਗ੍ਰੇ ਕਲਰ ਦੀ ਟਾਈਲਸ ਨੇ। ਬਾਥ ਏਰੀਆ ਅਲੱਗ ਬਣਿਆ ਹੋਇਆ ਪਾਰਟੀਸ਼ਨ ਕਰਕੇ ਗਲਾਸ ਦੀ ਨਾ, ਫਿਰ ਸਾਰਾ ਬਾਥਰੂਮ ਗਿੱਲਾ ਨਹੀਂ ਹੁੰਦਾ। ਮੈਨੂੰ ਅੱਛੀ ਲੱਗੀ ਆ ਚੀਜ਼ ਵੀ, ਪਾਰਟੀਸ਼ਨ ਹੋਣੀ ਵੀ ਚਾਹੀਦੀ ਹੈ, ਪਰ ਗਲਾਸ ਸਾਫ਼ ਕਰਨਾ ਔਖਾ ਵੀ, ਦੋਨੇ ਗੱਲਾਂ ਨੇ। ਕਬਰਡਸ ਕੋਲ ਵੀ ਕਾਫੀ ਜ਼ਿਆਦਾ ਖੁੱਲ੍ਹੀ ਜਗ੍ਹਾ, ਜੇ ਆਪਾਂ ਕ ਕੱਪੜੇ ਕਬਰਡ 'ਚ ਰੱਖਣੇ ਨੇ, ਕਬਰਡ ਦੀ ਸਫਾਈ ਕਰਨੀ ਆ, ਆਪਾਂ ਆਰਾਮ ਨਾਲ ਕੱਪੜੇ ਕੱਢ ਕੇ ਥੱਲੇ ਰੱਖ ਸਕਦੇ ਹਾਂ ਨਾ। ਇਹ ਨਹੀਂ ਹੈਗਾ ਵੀ ਜਗ੍ਹਾ ਘੱਟ ਆ, ਖੜ੍ਹਨਾ ਔਖਾ, ਅਤੇ ਈਜ਼ੀਲੀ ਕੱਪੜੇ ਵਗੈਰਾ ਆਪਾਂ ਸੈੱਟ ਕਰ ਸਕਦੇ ਹਾਂ, ਅਲਮਾਰੀਆਂ ਸਾਫ਼ ਕਰ ਸਕਦੇ ਹਾਂ। ਅਤੇ ਹੁਣ ਚੱਲਦੇ ਹਾਂ ਅਗਲੇ ਰੂਮ ਵੱਲ। ਇਹ ਵੀ ਇੱਕ ਬੈੱਡਰੂਮ ਹੈ। ਇਹ ਵੀ ਪੂਰਾ ਵਧੀਆ ਵੱਡਾ ਖੁੱਲ੍ਹਾ ਡੁੱਲਾ ਬੈੱਡਰੂਮ ਹੈ। ਇਹ ਵਾਲੇ ਬੈੱਡਰੂਮ ਵਿੱਚ ਇਹਨਾਂ ਨੇ ਲਗਾਇਆ ਹੋਇਆ ਹੈਗਾ ਇੱਥੇ ਸੋਫਾ ਸੈੱਟ ਲਗਾਇਆ ਹੋਇਆ ਫਾਈਵ ਸੀਟਰ ਬੈਠਣ ਵਾਲੀ। ਜਦੋਂ ਚਾਹ ਪਾਣੀ ਪੀਣਾ, ਬੈਠਣਾ ਹੈ ਨਾ, ਕਈ ਵਾਰ ਨਹੀਂ ਵੀ ਲੇਟਣ ਨੂੰ ਦਿਲ ਕਰਦਾ, ਬੰਦਾ ਆਰਾਮ ਨਾਲ ਇੱਥੇ ਬੈਠ ਸਕਦਾ। ਕੋਈ ਆਇਆ ਗਿਆ ਤਾਂ ਆਪਾਂ ਆਪਣੇ ਬੜੇ ਕਲੋਜ਼ ਆ ਕੋਈ, ਆਪਾਂ ਉਹਨੂੰ ਚਲੋ ਅੰਦਰ ਲੈ ਕੇ ਆ ਸਕਦਾ ਅਤੇ ਬੈਠ ਸਕਦੇ ਈਜ਼ੀਲੀ। ਅਤੇ ਨਾਲ ਹੀ ਇਹਦੇ ਵੀ ਅਟੈਚਡ ਵਾਰਡਰੋਬ ਏਰੀਆ, ਵਾਸ਼ਰੂਮ ਇਹਦੇ ਵੀ ਨਾਲ ਹੀ ਆ ਗਿਆ। ਸਾਹਮਣੇ ਆ ਗਈ ਵੈਨਿਟੀ ਅਤੇ ਇੱਧਰ ਸਾਈਡ 'ਤੇ ਆ ਗਿਆ bath area, toilet seat, cupboard ਸਾਰਾ ਕੁਛ ਅੰਦਰ ਹੀ ਆ ਗਿਆ। ਇੱਧਰ ਸਾਈਡ 'ਤੇ ਆ ਗਈਆਂ ਕਬਰਡਸ ਆ ਗਈਆਂ।
ਕਿਉਂਕਿ ਬਾਥ ਏਰੀਆ ਅਲੱਗ ਆ ਗਿਆ ਨਾ, ਫਿਰ ਬਾਹਰ ਗਿੱਲਾ ਹੋਣ ਦਾ, ਪਾਣੀ ਲੱਗਣ ਦਾ ਕੋਈ ਵੀ ਚਾਂਸ ਨਹੀਂ ਹੈਗਾ। ਚਲੋ ਅੰਦਰ ਫਿਰ ਪੋਚਾ ਲੱਗ ਜਾਂਦਾ, ਬਾਥ ਏਰੀਆ ਉਹ ਪਾਣੀ ਨਾਲ ਸਾਫ਼ ਹੋ ਜਾਂਦਾ। ਤਾਂ ਹੁਣ ਚੱਲਦੇ ਆਪਾਂ ਉੱਪਰ। ਉੱਪਰ ਵੀ ਸੇਮ ਜਿਵੇਂ ਨੀਚੇ ਦੋ ਬੈੱਡਰੂਮ ਨੇ, ਇੱਦਾਂ ਹੀ ਦੋ ਬੈੱਡਰੂਮਸ ਬਣੇ ਹੋਏ ਨੇ। ਦੋ ਬੈੱਡਰੂਮ ਨੀਚੇ ਨੇ, ਦੋ ਬੈੱਡਰੂਮ ਉੱਪਰ ਨੇ। ਬਹੁਤ ਸੋਹਣਾ ਖੁੱਲ੍ਹਾ ਘਰ ਬਣਿਆ ਹੋਇਆ। ਭੂਆ ਜੀ ਨੂੰ ਸੀਗਾ ਵੀ ਖੁੱਲ੍ਹਾ ਘਰ ਹੋਵੇ, ਖੁੱਲ੍ਹਾ ਘਰ ਹੋਵੇ, ਖੁੱਲ੍ਹਾ ਬਣਿਆ ਹੋਇਆ ਪੂਰਾ। ਵਧੀਆ ਲੱਗਦਾ ਵੈਸੇ ਖੁੱਲ੍ਹਾ ਡੁੱਲਾ ਦਾ, ਪੂਰੀ ਰੌਸ਼ਨੀ ਵੀ ਪੂਰੀ ਆਉਂਦੀ ਆ ਅਤੇ ਖੁੱਲ੍ਹਾ ਵੀ ਪੂਰਾ। ਅਤੇ ਇੱਧਰ ਵੀ ਆ ਦੇਖੋ, ਨੀਚੇ ਵਾਂਗੂ ਬੈੱਡਰੂਮ ਬਣਿਆ ਹੋਇਆ ਔਰ ਬੈੱਡਰੂਮ ਦੇ ਨਾਲ ਅਟੈਚਡ ਹੈਗਾ ਵਾਰਡਰੋਬ ਏਰੀਆ, ਵਾਸ਼ਰੂਮ ਆ ਗਿਆ, ਜਿਵੇਂ ਨੀਚੇ ਬਣਿਆ ਹੋਇਆ ਸੇਮ ਉਹ ਜਿਵੇਂ ਦੇਖੋ ਇੱਧਰ ਕਬਰਡਸ ਬਣੀਆਂ ਹੋਈਆਂ ਨੇ ਅਤੇ ਇੱਧਰ ਆ ਗਿਆ ਵਾਸ਼ਰੂਮ। ਇਹ ਸਾਰੇ ਰੂਮਸ ਨਾਲ ਹੀ ਅਟੈਚਡ ਨੇ, ਕੋਈ ਵੀ ਨਹੀਂ ਹੈਗਾ ਵੀ ਕੋਈ ਦੋ ਰੂਮ ਨਾਲ ਅਟੈਚਡ ਆ, ਅਲੱਗ-ਅਲੱਗ ਰੂਮਸ ਨਾਲ ਅਲੱਗ-ਅਲੱਗ ਅਟੈਚਡ ਵਾਸ਼ਰੂਮਸ ਨੇ। ਬੈੱਡਰੂਮ ਬਹੁਤ ਵਧੀਆ ਖੁੱਲ੍ਹੇ ਬਣੇ ਨੇ, ਬਹੁਤ ਵਧੀਆ। ਇਹ ਉੱਪਰਲਾ ਥੋੜ੍ਹਾ ਜਿਹਾ ਲੌਬੀ ਦਾ ਏਰੀਆ ਆ ਗਿਆ ਅਤੇ ਇੱਕ ਬੈੱਡਰੂਮ ਇੱਧਰ ਆ, ਜਿਵੇਂ ਨੀਚੇ ਬੈੱਡਰੂਮ ਨੇ ਉਹਦੇ ਉੱਪਰ ਹੀ ਸੇਮ ਉੱਪਰ ਵਾਲੇ ਪੋਰਸ਼ਨ 'ਤੇ ਬਣੇ ਹੋਏ ਨੇ। ਇਹ ਵੀ ਬੈੱਡਰੂਮ ਆ ਗਿਆ। ਔਰ ਇਹ ਸਾਹਮਣੇ ਨਾ ਉਹ ਭੂਆ ਜੀ ਕਾ ਉਹ ਆ ਬਾਗਲਾ, ਬਾਗਲਾ ਸਬਜ਼ੀ ਵਾਲਾ ਜੀ, ਸਬਜ਼ੀ ਲਗਾਉਂਦੇ ਨੇ। ਵਿੰਡੋ 'ਚ ਜਿਹੜਾ ਦਿਖ ਰਿਹਾ ਨਾਲ, ਉਹ ਇੱਧਰ ਇਹ ਸਬਜ਼ੀਆਂ ਲਗਾ ਲੈਂਦੇ ਨੇ। ਸਬਜ਼ੀਆਂ ਵੀ ਆਪ ਲਗਾਉਂਦੇ ਨੇ ਸ਼ੁਰੂ ਤੋਂ, ਪਹਿਲੇ ਦਿਨ ਇਹਨਾਂ ਨੂੰ ਮਾਣ ਨਹੀਂ ਆਉਂਦੇ ਸਬਜ਼ੀਆਂ ਬਿਨਾਂ। ਔਰ ਇੱਧਰ ਵੀ ਵਾਸ਼ਰੂਮ ਅਟੈਚਡ ਆ ਗਿਆ, ਡਰੈਸਿੰਗ ਰੂਮ, ਵਾਰਡਰੋਬ ਏਰੀਆ ਸਾਰਾ ਅੰਦਰ ਆ ਗਿਆ। ਇਹ ਬਾਥ ਏਰੀਆ ਹੋ ਗਿਆ, ਸਾਹਮਣੇ ਵੈਨਿਟੀ ਔਰ ਸਾਈਡ 'ਤੇ ਇੱਧਰ ਅਲਮਾਰੀਆਂ ਆ ਗਈਆਂ, ਕਬਰਡਸ ਆ ਗਈਆਂ, ਵਾਰਡਰੋਬਸ ਹੋ ਗਈਆਂ। ਮੈਂ ਕਿਹਾ ਚਲੋ ਕੱਲ੍ਹ ਆਪਾਂ ਪੁਰਾਣੇ ਘਰ ਦਾ ਟੂਰ ਦੇਖਿਆ ਸੀ, ਅੱਜ ਆਪਾਂ ਨਵੇਂ ਦਾ ਵੀ ਦਿਖਾ ਦਿੰਦੇ ਹਾਂ, ਹੈ ਨਾ। ਕਿਸੇ ਨਾ ਕਿਸੇ ਭੈਣ ਭਾਈ ਨੂੰ ਕੁਛ ਨਾ ਕੁਛ ਚੀਜ਼ ਦਾ ਆਈਡੀਆ ਹੋ ਜਾਂਦਾ ਗਾ। ਮੈਨੂੰ ਵੀ ਵਧੀਆ ਲੱਗਦਾ ਦੇਖਣਾ ਕੋਈ ਚੀਜ਼ ਨਵੀਂ ਬਣੀ ਆ, ਕਿਵੇਂ ਲੱਗੀ ਆ, ਹੈ ਨਾ, ਇਹ ਕਿਵੇਂ ਲਗਾਈ ਆ, ਇਹਦਾ ਅੱਛਾ ਲੱਗ ਰਿਹਾ, ਨਹੀਂ ਲੱਗ ਰਿਹਾ, ਵਧੀਆ ਲੱਗਦਾ। ਉੱਪਰੋਂ ਖੜ੍ਹ ਕੇ ਨੀਚੇ ਦੇਖੋ ਡਰਾਇੰਗ ਰੂਮ ਕਿੰਨਾ ਸੋਹਣਾ ਲੱਗ ਰਿਹਾ ਨਾ। ਲੌਬੀ ਵੀ ਪੂਰੀ ਖੁੱਲ੍ਹੀ ਹੈ, ਵਧੀਆ। ਉੱਪਰ ਵੀ ਸਟੇਅਰਸ ਜਾਂਦੀਆਂ, ਪੌੜੀਆਂ ਜਾਂਦੀਆਂ, ਪਰ ਉੱਪਰ ਰੂਮ ਨਹੀਂ ਕੋਈ ਹੋਰ ਹੈਗਾ। ਗਰਮੀ ਵੀ ਸੀ, ਮੈਂ ਉੱਪਰ ਗਈ ਵੀ ਨਹੀਂ ਹੈਗੀ। ਉੱਪਰ ਇੱਥੇ ਉੱਪਰ ਫਲੋਰ 'ਤੇ ਵਿਹੜਾ ਵੀ ਨਿਕਲਦਾ, ਮੈਂ ਤੁਹਾਨੂੰ ਉਹ ਦਿਖਾਉਣਾ ਭੁੱਲ ਗਈ। ਵਿਹੜਾ ਵੀ ਬਾਹਰ ਨਿਕਲਦਾ ਇੱਕ। ਤਾਂ ਹੁਣ ਆਪਾਂ ਚੱਲਦੇ ਹਾਂ ਨੀਚੇ।
ਸੋ ਇੱਕ ਮੈਂ ਕਿਹਾ ਚਲੋ ਹੋਮ ਟੂਰ ਤੁਹਾਨੂੰ ਦੇ ਦਾਂ, ਦਿਲ ਕਰਿਆ ਮੈਨੂੰ, ਬਹੁਤ ਅੱਛਾ ਲੱਗ ਰਿਹਾ ਸੀ, ਮੈਂ ਚਲੋ ਵੀਡੀਓ ਸ਼ੂਟ ਕਰਦੇ ਹਾਂ। ਔਰ ਲੌਬੀ ਨਿਚਲੀ ਬਹੁਤ ਖੁੱਲ੍ਹੀ ਹੈ, ਬਹੁਤ ਪੂਰੀ ਖੁੱਲ੍ਹੀ ਬਣੀ ਹੋਈ ਹੈ। ਇੰਨੀ ਖੁੱਲ੍ਹੀ ਲੌਬੀ ਮੈਂ ਕਦੇ ਕਿਸੇ ਘਰ 'ਚ ਨਹੀਂ ਵੇਖੀ ਹੈਗੀ। ਖੁੱਲ੍ਹੀਆਂ ਹੁੰਦੀਆਂ ਨੇ ਪਰ ਇੰਨੀ ਜ਼ਿਆਦਾ ਖੁੱਲ੍ਹੀ ਮੈਂ ਨਹੀਂ ਦੇਖੀ ਲੀਅਰਲੀ, ਮੈਨੂੰ ਬਹੁਤ ਅੱਛਾ ਲੱਗਿਆ। ਸੋ ਹੁਣ ਸੀ ਨੈਕਸਟ ਡੇ। ਇੱਕ ਇਹ ਵੀਡੀਓ ਇੱਕ ਤਰੀਕ ਦੀ, ਜਿਹੜੀ ਉਸ ਤੋਂ ਪਹਿਲਾਂ ਤੁਸੀਂ ਦੇਖੀ ਸੀ ਉਹ ਇਕੱਤੀ ਤਰੀਕ ਦੀ ਸੀ, ਠੀਕ ਹੈ। ਇਹ ਅਸੀਂ ਆ ਗਏ ਸੀ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ। ਆਲਮਗੀਰ ਭੂਆ ਜੀ ਦੇ ਪਿੰਡ ਦੇ ਨਾਲ ਹੀ ਪੈਂਦਾ ਅਤੇ ਆਲਮਗੀਰ ਬਣਿਆ ਹੋਇਆ ਗੁਰਦੁਆਰਾ ਮੰਜੀ ਸਾਹਿਬ, ਇੱਥੇ ਆ ਗਏ ਸੀ ਮੱਥਾ ਟੇਕਣ। ਪਹਿਲਾਂ ਵੀ ਅਸੀਂ ਆ ਜਾਂਦੇ ਹੁੰਦੇ ਇੱਥੇ, ਜੋ ਆਉਂਦੇ ਭੂਆ ਜੀ ਕੋਲ ਮੱਥਾ ਟੇਕ ਕੇ ਜਾਂਦੇ ਹੁੰਦੇ ਹਾਂ। ਅਤੇ ਬਹੁਤ ਵਧੀਆ, ਬਹੁਤ ਵੱਡਾ ਗੁਰਦੁਆਰਾ ਬਣਿਆ ਹੋਇਆ, ਪਰ ਹੁਣ ਨਵਾਂ ਬਣ ਗਿਆ, ਨਵੀਂ ਬਿਲਡਿੰਗ ਹੈ। ਇਹ ਨਵੀਂ ਬਿਲਡਿੰਗ 'ਚ ਅੱਜ ਅਸੀਂ ਪਹਿਲੀ ਵਾਰ ਆ ਰਹੇ ਹਾਂ। ਅੰਦਰ ਵੀ ਬੈਠੇ, ਦਰਬਾਰ ਸਾਹਿਬ ਵਿੱਚ ਬੈਠੇ ਦਸ ਮਿੰਟ ਅਸੀਂ। ਬਹੁਤ ਵਧੀਆ, ਬਹੁਤ ਸਕੂਨ ਮਿਲਦਾ ਗੁਰੂ ਘਰ ਜਾ ਕੇ, ਹੈ ਨਾ, ਬਹੁਤ ਸਕੂਨ ਮਿਲਦਾ। ਐਂ ਲੱਗਦਾ ਬਸ ਵੀ ਆਪਾਂ ਹੁਣ ਜੇ ਪੰਜ ਦਸ ਮਿੰਟ ਆਪਾਂ ਦਰਬਾਰ ਸਾਹਿਬ 'ਚ ਬਹਿੰਦੇ, ਐਂ ਲੱਗਦਾ ਵੀ ਸਾਰੇ ਦੁੱਖ ਜਿਹੜੇ ਨੇ, ਆਪਣੇ ਟੈਨਸ਼ਨਾਂ ਨੇ ਆਪਾਂ ਭੁੱਲ ਗਏ, ਲਾਹ ਕੇ ਅੰਦਰ ਆਏ ਹਾਂ। ਬਹੁਤ ਮਨ ਹੌਲਾ ਹੌਲਾ ਲੱਗਦਾ ਅੰਦਰ ਬਹਿ ਕੇ। ਲਓ ਜੀ, ਅੱਜ ਆਪਾਂ ਚੱਲੇ ਹਾਂ ਘਰ ਵਾਪਿਸ। ਸਾਨੂੰ ਚੱਲਣ ਨੂੰ ਹੋ ਗਿਆ ਘੰਟਾ, ਘੰਟੇ ਤੋਂ ਜ਼ਿਆਦਾ ਹੀ ਹੋ ਗਿਆ। ਭੁੱਖ ਲੱਗੀ ਸੀ ਤੇ ਰਸਤੇ ਵਿੱਚ ਅਸੀਂ ਲੈ ਲਏ ਪਕੌੜੇ। ਦੇਖੋ ਪਕੌੜੇ, ਪਨੀਰ ਪਕੌੜੇ ਤੇ ਮਿਕਸ ਪਕੌੜੇ। ਸਮੋਸਾ ਲਿਆ ਫਿਰ।
ਸਮੋਸੇ ਕਹਿੰਦੇ ਟਾਈਮ ਲੱਗੂ।
ਟਾਈਮ ਲੱਗੂਗਾ। ਅੱਛਾ ਪਕੌੜੇ, ਚਲੋ ਵਧੀਆ, ਪਕੌੜੇ ਖਾਵਾਂਗੇ। ਮੌਸਮ ਵੀ ਪਕੌੜਿਆਂ ਵਾਲਾ ਹੀ ਆ। ਕਦੇ ਕਦੇ ਖਾਧੇ ਜਾਂਦੇ ਨੇ, ਚੰਗੇ ਵੀ ਲੱਗਦੇ ਕਦੇ ਕਦੇ, ਦਿਲ ਵੀ ਕਰਦਾ ਖਾਣ ਨੂੰ। ਤੇ ਉਸ ਤੋਂ ਬਾਅਦ ਘਰੇ ਆ ਕੇ ਫਿਰ ਦੇਖਾਂਗੇ ਆਪਦਾ ਭਾਰ ਪੂਰ, ਫਿਰ ਬਿਲਕੁਲ ਡਾਈਟ ਆਪਦੀ ਕਰਾਂਗੇ ਰੈਗੂਲਰ ਖਾਣਾ, ਕਿਉਂਕਿ ਜਾਂਦੇ ਹਾਂ ਘਰੇ ਕੋਈ ਆਉਂਦਾ ਉਦੋਂ ਨਾਲ ਦਾ ਖਾਧਾ ਜਾਂਦਾ। ਖਾਣਾ ਵੀ ਚਾਹੀਦਾ ਹੀ ਨਹੀਂ ਹੈਗਾ ਬਿਲਕੁਲ ਹੀ ਮੂੰਹ ਬੰਦ ਕਰਕੇ ਬੈਠੇ ਰਹੋ। ਖਾਣਾ ਵੀ ਚਾਹੀਦਾ ਕਦੇ ਕਦੇ ਤਾਂ ਆਪ ਨੂੰ ਵੀ ਚੰਗਾ ਲੱਗਦਾ, ਦਿਲ ਕਰਦਾ ਵੀ ਖਾਈਏ, ਪਰ ਡੇਲੀ ਰੂਟੀਨ ਨਾ ਬਣਾਈਏ ਇਹੋ ਜਿਹੀਆਂ ਚੀਜ਼ਾਂ ਵੀ ਆਪਾਂ ਡੇਲੀ ਰੂਟੀਨ 'ਚ ਨਾ ਸ਼ਾਮਲ ਕਰੀਏ। ਕਦੇ ਕਦੇ ਹਫ਼ਤੇ ਦਸ ਦਿਨਾਂ ਤੋਂ ਜ਼ਰੂਰ ਖਾਣਾ ਵੀ ਚਾਹੀਦਾ। ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਬਾਰ ਬਾਰ ਨਹੀਂ ਮਿਲਦੀ। ਖਾਓ, ਖੂਬ ਖਾਓ, ਪਰ ਕਦੇ ਕਦੇ ਖਾਓ, ਰੋਜ਼ ਨਾ ਖਾਓ। ਹੁਣ ਤਾਂ ਦਵਿੰਦਰ ਕਹਿੰਦਾ ਮੈਂ ਵੀ ਮਿੱਠਾ ਬੰਦ ਕਰੂੰਗਾ। ਕਰ ਦੋਗੇ?
ਹੋਰ ਹੁਣ ਬਸ ਕਰਤਾ।
ਕਰਤਾ।
ਆਏ ਗਏ ਨਾਲ ਕਦੇ ਮਾੜਾ ਮੋਟਾ ਬਸ, ਉਹ ਨਹੀਂ, ਆਪ ਨਹੀਂ ਲੈ ਕੇ ਖਾਣਾ,
ਅੱਛਾ ਠੀਕ ਆ, ਚਲੋ ਹੁਣ ਐਂ ਕਰਿਓ, ਨਹੀਂ ਫਿਰ ਕੱਲ ਨੂੰ ਤੁਸੀਂ weight check ਕਰਿਓ, ਫਿਰ ਦਸ ਦਿਨਾਂ ਬਾਅਦ ਤੁਹਾਡਾ ਫਿਰ ਦੇਖਾਂਗੇ ਮਿੱਠਾ ਬੰਦ ਕਰਕੇ, ਠੀਕ ਹੈ?
ਆਪ ਲੈ ਕੇ ਖਾਣਾ ਤਾਂ। ਚਲੋ
ਵੀ ਫਰਕ ਪੈਂਦਾ ਮਿੱਠੇ ਨਾਲ, ਠੀਕ ਹੈ।
ਠੀਕ।
ਮਿੱਠਾ ਬੰਦ, ਤਲਿਆ ਬੰਦ, ਦਸ ਦਿਨ ਜਮਾ ਕੁਛ ਨਹੀਂ ਖਾਣਾ। ਅੱਜ ਅੱਜ ਖਾ ਲਓ
ਹਾਂ, ਮੈਂ ਜਿਹੜਾ ਪਿਆ ਬਸ ਇਹ ਖਾ ਲਓ
ਜਿਹੜਾ ਪਿਆ ਉਹ ਖਾ ਲਓ। ਜਿਹੜੀ ਘਰੇ ਆਈਸਕ੍ਰੀਮ ਪਈ ਆ ਉਹ ਖਾ, ਘਰੇ ਆਈਸਕ੍ਰੀਮ ਵੀ ਖਤਮ ਕਰਨੀ ਹੈ ਜਾ ਕੇ, ਉਹ ਵੀ ਪਈ ਹੈ।
ਬਸ, ਉਹੀ ਕਹਿਣਾ, ਹੋਰ ਤਾਂ ਕੁਝ ਨਹੀਂ ਮਿੱਠਾ ਆਪਣੇ ਕੋਲੇ, ਉਹ ਥੋੜੀ ਹੈ।
ਚਲੋ ਨਾਲ ਮੈਂ ਹੈਲਪ ਕਰਾ ਦੂੰ ਉਹ ਤਾਂ।
ਚਲੋ।
ਹੁਣ ਜੇ ਆਪਾਂ ਕੋਈ ਇਹੋ ਜਿਹੀ ਚੀਜ਼ ਖਾਣੀ ਹੋਵੇ ਨਾ, ਆਈਸਕ੍ਰੀਮ ਖਾਣੀ ਹੋਵੇ ਜਾਂ ਕੋਈ ਫਰਾਈਡ ਚੀਜ਼ ਖਾਣੀ ਹੋਵੇ, ਮਿੱਠਾ ਖਾਣਾ ਹੋਵੇ, ਤਾਂ ਜੇ ਆਪਾਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਾਂ ਲੰਚ ਟਾਈਮ ਤੋਂ ਪਹਿਲਾਂ ਪਹਿਲਾਂ ਖਾਈਏ ਤਾਂ ਆਪਣੀ ਬਾਡੀ ਨੂੰ ਇੰਨਾ ਜ਼ਿਆਦਾ ਬੈਡ ਇਫੈਕਟ ਨਹੀਂ ਕਰਦੀ ਹੈਗੀ। ਜਿੰਨੀ ਆਪਾਂ ਚੀਜ਼ ਕੋਈ ਵੀ ਅਨਹੈਲਦੀ ਲੇਟ ਖਾਵਾਂਗੇ, ਸ਼ਾਮ ਨੂੰ ਖਾਵਾਂਗੇ, ਉਹ ਆਪਣੀ ਬਾਡੀ ਦੇ ਉਹ ਫੈਟ ਦਾ ਕੰਮ ਕਰਦੀ ਆ ਫਿਰ। ਇਸ ਕਰਕੇ ਮੈਂ ਇਹ ਤਰੀਕਾ ਅਪਣਾਇਆ ਹੋਇਆ, ਜੇ ਕੋਈ ਅਨਹੈਲਦੀ ਚੀਜ਼ ਖਾਣੀ ਆ ਮੈਂ ਦੁਪਹਿਰ ਤੋਂ ਪਹਿਲਾਂ ਪਹਿਲਾਂ ਖਾ ਲੈਣੀ ਆ। ਦੁਪਹਿਰ ਤੋਂ ਬਾਅਦ ਨਹੀਂ ਮੈਂ ਕਦੇ ਵੀ ਅਨਹੈਲਦੀ ਚੀਜ਼ ਖਾਂਦੀ, ਕਦੇ ਵੀ।
ਤੇ ਖਾਂਦੇ ਹਾਂ ਪਕੌੜੇ, ਹੁਣ ਠੰਡੇ ਹੋ ਜਾਂਦੇ ਨੇ, ਪਕੌੜੇ ਖਾ ਲਈਏ।
ਅਤੇ ਘਰੇ ਆਉਂਦਿਆਂ ਨੇ ਸਭ ਤੋਂ ਪਹਿਲਾਂ ਕਰੀ ਚਾਹ, ਵੀ ਚਾਹ ਪੀਏ ਫਿਰ ਆਪੋ ਆਪਦੇ ਕੰਮਾਂ 'ਤੇ ਲੱਗੀਏ। ਫਿਰ ਮੈਂ ਵੀ ਕਿਚਨ ਸ਼ਾਮ ਦਾ ਦਾਲ ਸਬਜ਼ੀ ਖਾਣਾ ਬਣਾਉਣਾ ਸੀ ਅਤੇ ਪਹਿਲਾਂ ਚਾਹ ਕਰ ਲਈ, ਚਾਹ ਪੀਂਦੇ ਆਪਾਂ।
ਘਰੇ ਆ ਕੇ ਚਾਹ ਪਾਣੀ ਪੀ ਲਿਆ। ਇੱਧਰ ਮੈਂ ਗੈਸ ਰੱਖੀ ਆ, ਗ੍ਰੇਵੀ ਬਣਨੀ, ਐਗ ਕਰੀ ਬਣਾਉਂਗੀ ਅੱਜ। ਗ੍ਰੇਵੀ ਬਣਨੀ ਰੱਖਤੀ, ਐਗ ਠਹਿਰ ਕੇ ਬੋਇਲ ਕਰੂੰਗੀ। ਟਾਈਮ ਹੋ ਰਿਹਾ ਪੌਣੇ ਛੇ ਦਾ, ਪੌਣੇ ਛੇ ਹੋ ਗਏ। ਅੱਜ ਅਸੀਂ ਨਾ ਸਾਨੂੰ ਗ੍ਰੀਨ ਐਪਲ ਦਿਖ ਗਏ ਰਸਤੇ 'ਚ ਕਿਤੇ, ਸੁਵਿੰਦਰ ਕਹਿੰਦੇ ਗ੍ਰੀਨ ਐਪਲ ਆ ਗਏ ਤੇਰੇ, ਲੈਣੇ ਨੇ? ਮੈਂ ਕਿਹਾ ਹਾਂਜੀ ਜ਼ਰੂਰ ਲੈ ਲਓ। ਤਾਂ ਅਸੀਂ ਲੈ ਲਏ ਗ੍ਰੀਨ ਐਪਲ, ਹੈ ਛੋਟੇ ਵਾਲੇ ਨੇ, ਵੱਡੇ ਨਹੀਂ, ਖਾ ਕੇ ਵੀ ਦੇਖਿਆ ਸੀ, ਬਹੁਤ ਜੂਸੀ ਹੈ, ਕਰੰਚੀ ਹੈ, ਖਾਣ 'ਚ ਮਿੱਠਾ ਵੀ ਹੈ। ਤੇ ਮੈਂ ਲੈ ਲਏ ਤਿੰਨ ਕਿਲੋ ਐਪਲ, ਥੋੜ੍ਹੇ ਜਿਹੇ ਰੱਖ ਲੈਣੇ ਅੰਦਰਲੇ ਫਰਿੱਜ ਵਿੱਚ, ਚੱਕਣਾ ਇੱਥੋਂ ਖਾਣਾ ਈਜ਼ੀ ਹੋ ਜਾਂਦਾ ਹੈ ਨਾ। ਕੁਛ ਰੱਖੂੰ ਬਾਹਰ ਵਾਲੇ ਫਰਿੱਜ ਵਿੱਚ, ਖਤਮ ਹੋ ਗਏ ਫਿਰ ਬਾਹਰੋਂ ਚੱਕ ਲਵਾਂਗੇ। ਦੋ ਫਰਿੱਜ ਦੇ ਮੌਜ ਆ, ਪਰ ਦੋ ਫਰਿੱਜ ਵੀ ਭਰੇ ਰਹਿੰਦੇ ਨੇ ਹੈ ਨਾ, ਸਮਾਨ ਹੀ ਇੰਨਾ ਹੋ ਜਾਂਦਾ, ਸਬਜ਼ੀਆਂ, ਫਰੂਟ, ਸੈਲਡ, ਦਹੀਂ, ਮਲਾਈ, ਦੁੱਧ, ਘਿਓ, ਕਿੰਨਾ ਕੁਛ ਹੋ ਜਾਂਦਾ। ਘਿਓ ਨਹੀਂ ਮੈਂ ਕਦੇ ਸਟੋਰ ਕਰੇ। ਇੱਕ ਦੋ ਭੈਣਾਂ ਦੇ ਕਮੈਂਟ ਆਏ ਤੁਸੀਂ ਘਿਓ ਫਰਿੱਜ ਵਿੱਚ ਰੱਖਦੇ ਹੋ। ਘਿਓ ਮੈਂ ਫਰਿੱਜ ਵਿੱਚ ਕਦੇ ਨਹੀਂ ਸਟੋਰ ਕਰਿਆ, ਉਹ ਮੇਰਾ ਬਾਹਰ ਹੀ ਬਿਨਾਂ ਫਰਿੱਜ ਤੋਂ ਹੀ ਬਾਹਰ ਡੱਬੇ ਪਏ ਰਹਿੰਦੇ ਨੇ ਘਿਓ ਦੇ, ਕਿਉਂਕਿ ਫਰਿੱਜ ਭਰ ਜੂ ਇੰਨਾ ਜਗ੍ਹਾ ਨਹੀਂ ਹੁੰਦਾ। ਮੈਂ ਦਾਲਾਂ ਬੇਸਣ ਬੂਸਣ ਕਦੇ ਫਰਿੱਜ ਵਿੱਚ ਰੱਖਿਆ, ਸੂਜੀ ਫਰਿੱਜ 'ਚ ਰੱਖੀ ਹੋਈ ਆ, ਸੂਜੀ ਰੱਖੀ ਹੋਈ ਆ ਬਸ ਕੱਲੀ ਮੈਂ, ਹੋਰ ਦਾਲਾਂ ਵਗੈਰਾ ਕੁਛ ਨਹੀਂ ਫਰਿੱਜ ਵਿੱਚ ਰੱਖਦੀ। ਇੰਨੇ ਕੁ ਐਪਲ ਆਪਾਂ ਰੱਖ ਲੈਣੇ ਅੰਦਰ, ਆ ਜ਼ਿਆਦਾ ਵਾਲੇ ਬਾਹਰ ਵਾਲੇ ਫਰਿੱਜ 'ਚ ਰੱਖਾਂਗੀ। ਗ੍ਰੇਵੀ ਬਣੀ ਜਾ ਰਹੀ ਹੈ ਤੇ ਮੈਂ ਚੇਂਜ ਕਰ ਲਾਂ ਕੱਪੜੇ, ਉਸ ਤੋਂ ਬਾਅਦ ਮੈਂ ਕਰੂੰਗੀ ਸੈਰ, ਕਿਉਂਕਿ ਦੋ ਦਿਨ ਹੋ ਗਏ ਸੈਰ ਨਹੀਂ ਹੋਈ ਹੈਗੀ। ਮੈਨੂੰ ਆਪ ਨੂੰ ਆਪਦਾ ਪੇਟ ਨਾ ਭਾਰੀ ਭਾਰੀ ਲੱਗ ਰਿਹਾ, ਕਿਉਂਕਿ ਪਾਣੀ ਦੀ ਇਨਟੇਕ ਆ ਉਹ ਵੀ ਹਲਚਲ ਹੋ ਜਾਂਦੀ ਹੈ ਨਾ, ਉੱਪਰ ਨੀਚੇ ਹੋ ਜਾਂਦੀ, ਖਾਣ ਪੀਣ ਵੀ ਸਾਰਾ ਕੁਛ ਹੱਲ ਜਾਂਦਾ, ਗੱਡੀ ਟਰੈਕ ਤੋਂ ਉਤਰ ਜਾਂਦੀ ਹੈ। ਬਹੁਤ ਖਾਧਾ, ਤਿੰਨ ਦਿਨ ਰੱਜ ਕੇ ਖਾਧਾ, ਸਭ ਕੁਛ ਖਾਧਾ, ਕਰਾਰਾ ਵੀ, ਮਿੱਠਾ ਵੀ ਹੈ ਨਾ, ਤਲਿਆ ਵੀ। ਤੇ ਹੁਣ ਸਵੇਰੇ ਵੇਟ ਚੈੱਕ ਕਰਾਂਗੇ, ਉਸ ਤੋਂ ਬਾਅਦ ਆਪਣੀ ਡਾਈਟ ਰੈਗੂਲਰ ਕਰਦੇ ਹਾਂ। ਬਹੁਤ ਖਾ ਪੀ ਲਿਆ, ਇੰਜੋਏ ਕਰ ਲਿਆ, ਹੁਣ ਆਪਣੀ ਡਾਈਟ 'ਤੇ ਧਿਆਨ ਦਿੰਦੇ ਹਾਂ। ਟਾਈਮ ਹੋ ਗਿਆ ਸਾਢੇ ਛੇ ਦਾ, ਸਬਜ਼ੀ ਬਣ ਗਈ, ਮੈਂ ਆਈ ਹਾਂ ਬਾਹਰ ਸੈਰ ਕਰਨ, ਐਪਲ ਲੈ ਕੇ ਆਈ ਹਾਂ। ਥੋੜ੍ਹੀ ਨਾ ਭੁੱਖ ਜਿਹੀ ਮਹਿਸੂਸ ਹੋ ਰਹੀ ਸੀ, ਮੇਰਾ ਦਿਲ ਕਰ ਰਿਹਾ ਸੀ ਮਸਾਂ ਮਸਾਂ ਗ੍ਰੀਨ ਐਪਲ ਮਿਲੇ ਨੇ, ਫਟਾਫਟ ਮੈਂ ਖਾ ਲਾਂ। ਸਬਜ਼ੀ ਬਣ ਰਹੀ ਹੈ, ਐਗ ਬੋਇਲ ਮੈਂ ਕਰਨੇ ਰੱਖੀ, ਗ੍ਰੇਵੀ ਬਣ ਗਈ। ਤੇ ਮੌਸਮ ਚੈੱਕ ਕਰੋ, ਬੱਦਲ ਹੋਏ ਪਏ, ਠੰਡਾ ਹੋਇਆ ਪਿਆ ਮੌਸਮ, ਇੰਨਾ ਜ਼ਿਆਦਾ ਠੰਡਾ ਵੀ ਨਹੀਂ ਪਰ ਗਰਮੀ ਵੀ ਅੱਗੇ ਨਾਲੋਂ ਬੈਟਰ ਹੈ ਨਾ। ਅੱਛਾ ਲੱਗਦਾ ਜਦੋਂ ਮੌਸਮ 'ਚ ਬਦਲਾਅ ਆਉਂਦਾ। ਤੇ ਬਾਹਰ ਕਰਦੇ ਹਾਂ ਸੈਰ, ਸੈਰ ਨਹੀਂ ਕਰੀ ਦੋ ਦਿਨ ਹੋ ਗਏ, ਅੱਜ ਸੈਰ ਕਰੂੰਗੀ। ਅੱਜ ਮੈਂ ਥੋੜ੍ਹੀ ਜਿਹੀ ਦਸ ਮਿੰਟ ਪੰਜ ਮਿੰਟ ਕੋਸ਼ਿਸ਼ ਕਰੂੰ ਕੋਸ਼ਿਸ਼ ਕਰੂੰਗੀ ਜ਼ਿਆਦਾ ਕਰ ਲਾਂ। ਤੇ ਕਰਦੇ ਹੁਣ ਸੈਰ, ਐਪਲ ਖਾ ਲਈਏ। ਮਸਾਂ ਮਸਾਂ ਗ੍ਰੀਨ ਐਪਲ ਮਿਲੇ ਨੇ, ਮਸਾਂ ਮਾਨਸਾ ਮੈਂ ਦਵਿੰਦਰ ਨੂੰ ਆਈ ਵਾਰ ਕਹਿੰਦੀ ਸੀ ਗ੍ਰੀਨ ਐਪਲ ਪਤਾ ਕਰ ਲਓ, ਪਰ ਮਿਲਦੇ ਨਹੀਂ ਸੀ। ਹੁਣ ਮੌਸਮ ਆ ਗਿਆ ਗ੍ਰੀਨ ਐਪਲ ਦਾ, ਇਹ 'ਚ ਕੈਲਰੀਜ਼ ਘੱਟ ਹੁੰਦੀਆਂ ਨੇ as compare to red apple, so ਖਾਣੇ ਚਾਹੀਦੇ ਨੇ।
ਸੋ ਇਹ ਸੀ ਮੇਰਾ ਡਿਨਰ, ਐਗ ਕਰੀ, ਦੋ ਐਗਸ ਮੈਂ ਲੈ ਲਏ, ਨਾਲ ਥੋੜ੍ਹੀ ਮੈਂ ਗ੍ਰੇਵੀ ਲੈ ਲਈ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।